ਜੋਗਿੰਦਰ ਸਿੰਘ ਸੰਘੇੜਾ ਦੇ ਪੰਜਾਬੀ ਨਾਵਲ ਨੂਰਾਂ ਦਾ ਅਗਲਾ ਭਾਗ 3 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਹੱਥ ਵਿੱਚ ਸੋਟੀ ਫੜੀ ਨਹਿਰ ਦੀ ਪਟੜੀ ਤੇ ਖੜੀ ਨੂਰਾਂ ਦੇ ਕੋਲ ਦੀ ਲੰਘਦਾ ਹੋਇਆ ਸਾਈਕਲ ਸਵਾਰ "ਤੇਰੀ ਹਿੱਕ ਤੇ ਮਲਾਈਆਂ ਆਈਆਂ ਨੀ ਕੱਚਾ ਦੁੱਧ ਪੀਣ ਵਾਲੀਏ" ਕਹਿ ਕੇ ਅੱਗੇ ਲੰਘ ਗਿਆ ਸੀ, ਪਰ ਨੂਰਾਂ ਦੀ ਤਬੀਅਤ ਉੱਤੇ ਪੱਥਰ ਉੱਤੇ ਪਾਣੀ ਪਾਣ ਵਾਂਗ ਕੋਈ ਅਸਰ ਨਹੀਂ ਸੀ ਹੋਇਆ ਉਸ ਰਾਹਗੀਰ ਦੀ ਕਿਸੇ ਮਸ਼ਕਰੀ ਦਾ, ਕਿਉਂਕਿ ਅਜਿਹੇ ਸੜਕ ਰੋਮੀਓ ਤਾਂ ਪੂਰਾ ਪੂਰਾ ਦਿਨ ਨੂਰਾਂ ਦੇ ਅੱਗੇ ਪਿੱਛੇ ਭੂੰਡਾਂ ਵਾਂਗ ਮੰਡਰਾਉਂਦੇ ਰਹਿੰਦੇ ਸਨ, ਪਰ ਇਹਨਾਂ ਭੂੰਡਾਂ ਵਿੱਚ ਮਨ ਦਾ ਮਹਿਰਮ ਮੀਤ ਕੋਈ ਨਹੀਂ ਸੀ ਦਿਸਦਾ ਗਾ। ਤੇ ਫਿਰ ਇਹਨਾਂ ਭੂੰਡਾਂ ਨਾਲ ਕਾਹਦੀ ਦੋਸਤੀ, ਕਾਹਦਾ ਯਾਰਾਨਾ? ਇਹਨਾਂ ਦੀ ਫਿਤਰਤ ਵਿੱਚ ਸਿਰਫ ਤੇ ਸਿਰਫ ਬੇਵਫਾਈ ਹੀ ਸ਼ਾਮਲ ਹੁੰਦੀ ਹੈ। ਇਸ ਕਰਕੇ ਨੂਰਾਂ ਨੇ ਨਾ ਸਮਝ ਆਉਣ ਵਾਲੇ ਸ਼ਬਦਾਂ ਨੂੰ ਸਮਝਣ ਦੀ ਜ਼ਰੂਰਤ ਹੀ ਨਹੀਂ ਸੀ ਸਮਝੀ ਗੀ। "ਹੈਲੋ ਡਾਰਲਿੰਗ, ਕਦੇ-ਕਦਾਈਂ ਸਾਡੇ ਨਾਲ ਵੀ ਦੋ ਗੱਲਾਂ ਕਰ ਲਿਆ ਕਰ," ਇੱਕ ਪੈਰ ਪੁਲ ਦੀ ਬੰਨੀ ਉੱਤੇ ਰੱਖ ਕੇ ਆਪਣੇ ਸਾਈਕਲ ਉੱਤੇ ਬੈਠੇ ਨੇ ਹੀ ਆਪਣਾ ਸਾਈਕਲ ਰੋਕ ਕੇ ਪੁਲ ਦੇ ਲਾਗੇ ਨਹਿਰ ਦੀ ਪਟੜੀ ਉੱਤੇ ਖੜ੍ਹੀ ਨੂਰਾਂ ਨੂੰ ਕਿਹਾ ਸੀਗਾ ਜਗਤਾਰ ਨੇ। ਸਾਈਕਲ ਵਾਲੇ ਦੀ ਗੱਲ ਸੁਣ ਕੇ ਵੀ ਅਣਸੁਣੀ ਕਰਦੀ ਹੋਈ ਮੱਝਾਂ ਨੂੰ ਮੋੜਨ ਲਈ ਕੁਝ ਕਹਿੰਦੀ ਕਹਿੰਦੀ ਸੁੱਕੀ ਨਹਿਰ ਦੇ ਵਿੱਚੋਂ ਦੀ ਲੰਘਦੀ ਹੋਈ ਦੂਜੇ ਪਾਸੇ ਨਿਕਲ ਦੂਰ ਤੁਰ ਗਈ ਸੀ ਨੂਰਾਂ ਅਤੇ ਜਗਤਾਰ ਬੇਸ਼ਰਮ ਜਿਹਾ ਹੋਇਆ ਤੁਰੀ ਜਾਂਦੀ ਨੂਰਾਂ ਨੂੰ ਦੇਖ ਰਿਹਾ ਸੀ। ਉਹ ਤਾਂ ਸ਼ਾਇਦ ਪਤਾ ਨਹੀਂ ਕਿੰਨਾ ਚਿਰ ਪੁਲ ਉੱਤੇ ਖੜ੍ਹਾ ਨੂਰਾਂ ਨੂੰ ਤੱਕਦਾ ਰਹਿੰਦਾ, ਪਰ ਕੁਝ ਰਾਹੀ ਪੁਲ ਵੱਲ ਨੂੰ ਆਉਂਦੇ ਦੇਖ ਕੇ ਜਗਤਾਰ ਵੀ ਉੱਥੋਂ ਸਾਈਕਲ ਦੀ ਕਿੱਲੀ ਦੱਬ ਤੁਰਦਾ ਬਣਿਆ ਸੀਗਾ। ਜਗਤਾਰ ਨੇ ਹਾਲੇ ਜਵਾਨੀ ਵਿੱਚ ਪੈਰ ਰੱਖਿਆ ਹੀ ਸੀ ਕਿ ਉਸ ਦੇ ਸਿਰ ਉੱਤੋਂ ਉਸ ਦੇ ਪਿਓ ਦਾ ਸਾਇਆ ਉੱਠ ਗਿਆ ਸੀ। ਜਿਉਂ ਹੀ ਜਗਤਾਰ ਦੇ ਸਿਰ ਤੋਂ ਪਿਓ ਦਾ ਸਾਇਆ ਉੱਠਿਆ ਤੇ ਜਗਤਾਰ ਨੇ ਕੁਝ ਗਲਤ ਖਿਆਲਾਂ ਦੇ ਜੋਟੀਦਾਰਾਂ ਨਾਲ ਬੈਠਣਾ ਉੱਠਣਾ ਸ਼ੁਰੂ ਕਰ ਦਿੱਤਾ ਸੀਗਾ। ਉਸ ਦੀ ਮਾਂ ਤਾਂ ਪਹਿਲਾਂ ਹੀ ਘਰੋਂ ਬਾਹਰ ਬਹੁਤ ਘੱਟ ਨਿਕਲਦੀ ਸੀ, ਹੁਣ ਤਾਂ ਸਿਰ ਦਾ ਸਾਈਂ ਹੀ ਨਹੀਂ ਸੀ ਰਿਹਾ ਗਾ, ਜਿਸ ਕਰਕੇ ਉਸਨੇ ਆਪਣੇ ਆਪ ਨੂੰ ਇੱਕ ਕਿਸਮ ਦਾ ਆਪਣੇ ਘਰ ਅੰਦਰ ਹੀ ਬੰਦ ਕਰ ਲਿਆ ਸੀਗਾ। ਉਸ ਨੂੰ ਕੋਈ ਇਲਮ ਹੀ ਨਹੀਂ ਸੀਗਾ ਕਿ ਉਸ ਦਾ ਇੱਕੋ ਇੱਕ ਪੁੱਤ ਘਰੋਂ ਬਾਹਰ ਹੀ ਗੁੱਲ ਖਿਲਾ ਰਿਹਾ ਹੈ ਕਿ। ਇੱਕ ਦਿਨ ਜਗਤਾਰ ਦੀ ਮਾਂ ਵੀ ਇਸ ਫਾਨੀ ਦੁਨੀਆ ਨੂੰ ਛੱਡ ਕੇ ਆਪਣੇ ਪਿਆਰੇ ਕੋਲ ਦੂਸਰੀ ਦੁਨੀਆ ਵਿੱਚ ਚਲੀ ਗਈ ਸੀਗੀ। ਮਾਂ ਦੇ ਜਾਣ ਪਿੱਛੋਂ ਤਾਂ ਜਗਤਾਰ ਨੂੰ ਕਿਸੇ ਦਾ ਵੀ ਬਿਲਕੁਲ ਡਰ ਨਹੀਂ ਸੀ ਰਿਹਾ। ਬਾਗਡੋਰ ਕਿਸੇ ਦੇ ਹੱਥ ਵਿੱਚ ਨਾ ਹੋਣ ਕਰਕੇ, ਬੁਰਿਆਂ ਦੀ ਸੰਗਤ ਵਿੱਚ ਰਹਿਣ ਕਰਕੇ ਉਸ ਦੀਆਂ ਆਦਤਾਂ ਬਹੁਤ ਵਿਗੜ ਗਈਆਂ ਸਨ। ਹੌਲੀ-ਹੌਲੀ ਉਸ ਨੇ ਆਪਣੀਆਂ ਬੁਰੀਆਂ ਆਦਤਾਂ ਸਦਕੇ ਆਪਣੇ ਪਿਓ ਦਾਦੇ ਦੀ ਸਾਰੀ ਜ਼ਮੀਨ ਜਾਇਦਾਦ ਐਸ਼ਪ੍ਰਸਤੀ ਦੀ ਬੀਹੀ ਵਿੱਚੋਂ ਦੀ ਲੰਘਾ ਛੱਡੀ ਸੀ ਅਤੇ ਸਿਆਣੇ ਕਹਿੰਦੇ ਹਨ ਕਿ ਬੇਜ਼ਮੀਨਾ ਜੱਟ ਨਹੀਂ ਹੁੰਦਾ ਗਾ, ਪਰ ਜਗਤਾਰ ਹੁਣ ਬੇਜ਼ਮੀਨਾ ਜੱਟ ਹੋ ਗਿਆ ਸੀਗਾ। ਸ਼ਰਾਬ ਅਤੇ ਸ਼ਬਾਬ ਵਾਲਾ ਉਸ ਦਾ ਸ਼ੌਕ ਹਾਲੇ ਵੀ ਨਵਾਬਾਂ ਵਾਲਾ ਸੀਗਾ। ਇਸ ਅਵੱਲੇ ਸ਼ੌਕ ਦਾ ਕਰਕੇ ਹੀ ਉਸ ਲਈ ਨੂਰਾਂ ਇੱਕ ਸੁਨੱਖਾ ਸ਼ਬਾਬ ਬਣ ਗਈ ਸੀ ਅਤੇ ਹੁਣ ਨੂਰਾਂ ਨੂੰ ਹਾਸਲ ਕਰਨਾ ਹੀ ਜਗਤਾਰ ਲਈ ਇੱਕ ਮਕਸਦ ਬਣਦਾ ਜਾ ਰਿਹਾ ਸੀ। ਉਹ ਆਪਣੇ ਮਕਸਦ ਨੂੰ ਪੂਰਾ ਕਰਨ ਲਈ ਹਰ ਉਪਰਾਲਾ ਕਰਨ ਲੱਗਿਆ ਸੀ। ਉੱਚੀ ਨੀਵੀਂ ਨਹਿਰ ਦੇ ਕਿਨਾਰਿਆਂ ਉੱਤੇ ਦੌੜੀ ਭੱਜੀ ਫਿਰਦੀ ਨੂਰਾਂ ਦਾ ਹੁਸਨ ਹੁਣ ਖੰਜਰ ਬਣ ਕੇ ਜਗਤਾਰ ਦੇ ਦਿਲ ਵਿੱਚ ਧੱਸਦਾ ਜਾ ਰਿਹਾ ਸੀਗਾ।
ਹਾਏ ਨੂਰਾਂ, ਤੂੰ ਤੇ ਮੇਰਾ ਰੱਬ ਹੋ ਗਈ ਏਂ। ਹੁਣ ਤੇਰੇ ਤੋਂ ਬਗੈਰ ਤਾਂ ਜੀਣ ਦਾ ਮੈਂ ਸੋਚ ਵੀ ਨਹੀਂ ਸਕਦਾ। ਸੱਚ ਪੁੱਛੇਂ ਤਾਂ ਅੱਜ ਤੋਂ ਜੀਣਾ ਹੈ ਤਾਂ ਤੇਰੀ ਗਲੀ ਵਿੱਚ ਬਹਿ ਕੇ ਜੀਣਾ ਹੈ, ਤੇਰੇ ਲਈ ਹੀ ਜੀਣਾ ਹੈ, ਤੈਨੂੰ ਆਪਣਾ ਬਣਾ ਕੇ ਹੀ ਜੀਣਾ ਹੈ। ਜੇ ਤੂੰ ਮੇਰੀ ਹੋ ਕੇ ਜੀਣ ਦਾ ਨਾ ਸੋਚਿਆ ਤਾਂ ਅੱਗ ਲਾ ਦਿਆਂਗਾ ਤੇਰੀਆਂ ਗਲੀਆਂ ਨੂੰ, ਕਿਸੇ ਹੋਰ ਨੂੰ ਤੇਰੀਆਂ ਗਲੀਆਂ ਵਿੱਚੋਂ ਦੀ ਲੰਘਣ ਨਹੀਂ ਦੇਣਾ। ਤੂੰ ਮੇਰੀ ਏਂ ਤੇ ਸਿਰਫ਼ ਮੇਰੀ ਏਂ। ਰੱਬ ਨੇ ਤੈਨੂੰ ਜ਼ਮੀਨ ਉੱਤੇ ਮੇਰੇ ਵਾਸਤੇ ਹੀ ਪੈਦਾ ਕੀਤਾ ਹੈ। ਜੇ ਰੱਬ ਤੈਨੂੰ ਅਸਮਾਨੋਂ ਥੱਲੇ ਉਤਾਰ ਕੇ ਇੱਥੇ ਲਿਆਇਆ ਹੈ ਤਾਂ ਸਿਰਫ਼ ਮੇਰੇ ਲਈ ਹੀ, ਮੇਰੀ ਹੀਰੀਏ। ਜਗਤਾਰ ਦੇ ਅੰਦਰ ਗਲਤਫਹਿਮੀ ਘਰ ਕਰਨ ਲੱਗ ਪਈ ਸੀਗੀ। ਉਹ ਆਪਣੇ ਆਪ ਹੀ ਨੂਰਾਂ ਦਾ ਮਾਲਕ ਬਣ ਬਣ ਬੈਠਣ ਲੱਗ ਪਿਆ ਸੀਗਾ। ਉਹ ਬਦੋ-ਬਦੀ ਦਾ ਆਸ਼ਿਕ ਬਣਦਾ ਜਾ ਰਿਹਾ ਸੀਗਾ ਨੂਰਾਂ ਦਾ। ਪਰ ਜਗਤਾਰ ਨੂੰ ਇਹ ਗੱਲ ਕਿਹੜਾ ਸਮਝਾਉਂਦਾ ਕਿ ਮੁਹੰਮਦ ਖਾਨ ਦੀ ਧੀ ਨੂਰਾਂ ਲਈ ਤੂੰ ਵੀ ਉਹਨਾਂ ਮੰਡਰਾਉਂਦੇ ਹੋਏ ਭੂੰਡਾਂ ਵਿੱਚੋਂ ਹੀ ਇੱਕ ਐਂ। ਤੇ ਉੱਧਰ ਯਾਰ ਇੱਕ ਗੱਲ ਤਾਂ ਦੱਸ ਮੈਨੂੰ, ਤੂੰ ਤੇ ਚੰਗਾ ਭਲਾ ਰੰਗਾਂ ਦੀ ਦੁਨੀਆ ਵਿੱਚ ਖੇਡਦਾ ਹੁੰਦਾ ਸੀ। ਅੱਖਾਂ ਬੰਦ ਕਰਕੇ ਵੀ ਉਸ ਕਾਦਰ ਦੀ ਬਣਾਈ ਹੋਈ ਕੁਦਰਤ ਦੀਆਂ ਨਜ਼ਾਰਿਆਂ ਨੂੰ ਦੀਵਾਰਾਂ ਉੱਤੇ ਰੰਗਾਂ ਦੇ ਨੂਰ ਵਿੱਚ ਰੰਗ ਛੱਡਦਾ ਸੀ। ਫਿਰ ਹੁਣ ਕਾਹਤੋਂ ਮੱਥਾ ਮਾਰਨ ਲੱਗ ਪਿਆ ਏਂ ਕੋਰੇ ਕਾਗਜ਼ਾਂ ਨਾਲ? ਮੈਨੂੰ ਤਾਂ ਉਮੀਦ ਨਹੀਂ ਕੋਰੇ ਕਾਗਜ਼ਾਂ ਵਿੱਚੋਂ ਕੁਝ ਨਿਕਲ ਸਕੇ। ਮਨਪ੍ਰੀਤ ਨੇ ਆਪਣੇ ਜਿਗਰੀ ਦੋਸਤ ਸੁੰਦਰ ਨੂੰ, ਜੋ ਕਦੇ ਪੇਂਟਿੰਗ ਦਾ ਕੰਮ ਕਰਦਾ ਹੁੰਦਾ ਸੀ, ਕਾਪੀ ਦੇ ਪੰਨੇ ਉੱਤੇ ਕੁਝ ਲਿਖਦੇ ਨੂੰ ਦੇਖ ਕੇ ਕਿਹਾ ਸੀਗਾ। ਦੁਨੀਆ ਬਦਲ ਗਈ ਏ ਸੱਜਣਾ, ਅਤੇ ਮੈਂ ਵੀ ਬਦਲ ਗਿਆ ਹਾਂ। ਰੰਗਾਂ ਵਾਲੇ ਬੁਰਸ਼ਾਂ ਨੂੰ ਛੱਡ ਦਿੱਤਾ ਹੈ ਤੇ ਕਲਮ ਤੇ ਕਾਗਜ਼ ਚੁੱਕ ਲਏ ਹਨ। ਦੀਵਾਰਾਂ ਉੱਤੇ ਲਕੀਰਾਂ ਖਿੱਚਣੀਆਂ ਛੱਡ ਕੇ ਕਾਗਜ਼ਾਂ ਕਾਪੀਆਂ ਉੱਤੇ ਲਕੀਰਾਂ ਖਿੱਚਣੀਆਂ ਸ਼ੁਰੂ ਕਰ ਦਿੱਤੀਆਂ ਏ। ਮਕਬਰਿਆਂ ਮਸਜਿਦਾਂ 'ਤੇ ਜਾਣਾ ਛੱਡ ਦਿੱਤਾ ਹੈ ਤੇ ਕੱਖਾਂ ਦੀ ਕੁੱਲੀ ਵਿੱਚ ਡੇਰਾ ਲਾ ਲਿਆ ਹੈ। ਜਾਣੀ ਪੈਰ ਚੱਕਰ ਮੁੱਕ ਗਿਆ ਏ ਤੇ ਸਟੇਜ ਮਿਲ ਗਈ ਏ। ਸੱਜਣਾ, ਮਿਹਨਤ ਦਾ ਫਲ ਤਾਂ ਹਰ ਜਗ੍ਹਾ 'ਤੇ ਮਿਲਦਾ ਏ, ਚਾਹੇ ਪੇਂਟਿੰਗ ਹੋਵੇ ਜਾਂ ਇਹ ਰਾਈਟਿੰਗ ਹੋਵੇ। ਇਨਸਾਨ ਦੀ ਮਿਹਨਤ ਕੀਤੀ ਕਦੇ ਬੇਕਾਰ ਨਹੀਂ ਹੁੰਦੀ, ਦੇਰ ਸਵੇਰ ਫਲ ਜ਼ਰੂਰ ਮਿਲਦਾ ਹੈ। ਨਾਲੇ ਇਹ ਜੋ ਕੁਦਰਤ ਦੀ ਦਿੱਤੀ ਹੋਈ ਕੋਈ ਨਿਆਮਤ ਹੈ ਕਿ ਕਿਸੇ ਵੀ ਵਾਪਰੇ ਹੋਏ ਜਾਂ ਅੱਗੇ ਜਾ ਕੇ ਵਾਪਰਨ ਵਾਲੇ ਹਾਦਸੇ ਨੂੰ ਜਾਣੇ ਅਣਜਾਣੇ ਕੋਈ ਲਿਖਣ ਵਾਲਾ ਹੀ ਕਲਮਬੰਦ ਕਰਦਾ ਹੈ। ਲਿਖਣ ਵਾਲਾ ਤਾਂ ਸਿਰਫ ਜਾਣੇ ਅਣਜਾਣੇ ਲਿਖਦਾ ਹੀ ਹੈ, ਪਰ ਕਈ ਲੋਕੀ ਤਾਂ ਇਸ ਤਰ੍ਹਾਂ ਦੀ ਕਹਾਣੀ ਨੂੰ ਜੀ ਰਹੇ ਹੁੰਦੇ ਹਨ, ਪਰ ਉਹਨਾਂ ਨੂੰ ਆਪ ਖੁਦ ਇਸ ਬਾਰੇ ਕੁਝ ਨਹੀਂ ਪਤਾ ਹੁੰਦਾ ਗਾ। ਇਸ ਕਰਕੇ ਕੁਦਰਤ ਨੇ ਇਹ ਸਭ ਕੁਝ ਲਿਖਣ ਲਈ ਕਿਸੇ ਦੂਜੇ ਦੇ ਹੱਥ ਕਲਮ ਕਾਗਜ਼ ਫੜਾਏ ਹੁੰਦੇ ਹੋਏ ਹਨ। ਪਰ ਤੈਨੂੰ ਇਹਨਾਂ ਗੱਲਾਂ ਦਾ ਕੀ ਪਤਾ ਏ ਭੋਲਿਆ ਜੱਟਾ? ਸੁੰਦਰ ਨੇ ਆਪਣੇ ਪੱਟਾਂ ਵਿੱਚ ਰੱਖਿਆ ਹੋਇਆ ਰਜਿਸਟਰ ਬੰਦ ਕਰਦੇ ਹੋਏ ਮਨਪ੍ਰੀਤ ਨੂੰ ਬੈਠਣ ਲਈ ਇਸ਼ਾਰਾ ਕਰਦੇ ਹੋਏ ਕਿਹਾ ਸੀਗਾ। ਤਾਂ ਹੀ ਤਾਂ ਯਾਰ ਮੈਂ ਤੇਰੇ ਕੋਲ ਆਇਆ ਹਾਂ, ਤੈਨੂੰ ਪੁੱਛ ਰਿਹਾ ਹਾਂ, ਕੁਝ ਮੈਨੂੰ ਵੀ ਦੱਸ, ਸੁਣਿਆ ਏ ਅਣਸੁਣਿਆ ਕੁਝ ਮੈਨੂੰ ਵੀ ਤਾਂ ਪਤਾ ਲੱਗੇ ਤੂੰ ਕੀ ਲਿਖਦਾ ਆ। ਸੁੰਦਰ ਨੇ ਲਾਗੇ ਘਾਹ ਉੱਤੇ ਬੈਠੇ ਹੋਏ ਮਨਪ੍ਰੀਤ ਨੂੰ ਪੁੱਛਿਆ ਸੀਗਾ। ਅੱਛਾ ਅੱਛਾ, ਇਸ ਦਾ ਮਤਲਬ ਤੂੰ ਵੀ ਇਸ ਪਾਸੇ ਵੱਲ ਤੁਰਨਾ ਚਾਹੁੰਦਾ ਆ। ਕੋਈ ਗੱਲ ਨਹੀਂ ਗੀ, ਜਦੋਂ ਇਹ ਸਾਰੀ ਕਹਾਣੀ ਲਿਖ ਹੋ ਜਾਵੇਗੀ ਤਾਂ ਤੈਨੂੰ ਦੇ ਦੇਵਾਂਗਾ, ਤੂੰ ਆਪੇ ਹੀ ਪੜ੍ਹ ਲਵੀਂ, ਤੈਨੂੰ ਵੀ ਪਤਾ ਲੱਗ ਜਾਵੇਗਾ, ਤੂੰ ਵੀ ਜਾਣ ਜਾਵੇਂਗਾ ਕਿ ਮੈਂ ਕੀ ਲਿਖਦਾ ਹਾਂ, ਜਾਣੀ ਕਿ ਕੁਦਰਤ ਨੇ ਮੇਰੀ ਡਿਊਟੀ ਕਿਸ ਨੂੰ ਹੀਰੋ ਬਣਾਉਣ ਦੀ ਲਾਈ ਹੋਈ ਹੈ, ਇਹ ਤਾਂ ਉਹੀ ਜਾਣੇ।
ਸੁੰਦਰ ਨੇ ਜਵਾਬ ਦਿੱਤਾ ਸੀਗਾ। ਯਾਰ, ਇੱਕ ਗੱਲ ਦੱਸ, ਤੇਰੇ ਘਰ ਦੇ ਨਹੀਂ ਖਿੱਝਦੇ ਤੇਰੇ ਤੋਂ? ਤੂੰ ਜੋ ਸਾਰਾ ਦਿਨ ਕਲਮ ਕਾਪੀ ਲੈ ਕੇ ਬੈਠਾ ਰਹਿੰਦਾ ਏਂ? ਮਨਪ੍ਰੀਤ ਪੁੱਛ ਰਿਹਾ ਸੀ ਸੁੰਦਰ ਤੋਂ। ਪਹਿਲਾਂ ਪਹਿਲਾਂ ਥੋੜ੍ਹਾ ਬਹੁਤਾ ਖਿੱਝਦੇ ਹੁੰਦੇ ਸਨ, ਪਰ ਹੁਣ ਹੌਲੀ ਹੌਲੀ ਸਮਝਦਾਰ ਹੁੰਦੇ ਜਾਂਦੇ ਆ। ਵੈਸੇ ਵੀ ਉਹਨਾਂ ਨੂੰ ਪਤਾ ਹੈ ਕਿ ਮੈਂ ਉਹਨਾਂ ਦੇ ਕਹੇ ਤੋਂ ਇਹ ਸਭ ਕੁਝ ਛੱਡਣ ਵਾਲਾ ਤਾਂ ਨਹੀਂ ਹਾਂ, ਇਸ ਕਰਕੇ ਉਹ ਹੁਣ ਬਹੁਤੀ ਦਖਲਅੰਦਾਜ਼ੀ ਨਹੀਂ ਕਰਦੇਗੇ। ਉੱਦਾਂ ਤੈਨੂੰ ਦੱਸਾਂ, ਬਹੁਤਾ ਘਰਦਿਆਂ ਦੇ ਮਗਰ ਵੀ ਨਹੀਂ ਲੱਗੀਦਾ ਹੁੰਦਾ ਗਾ, ਕਿਉਂਕਿ ਅੱਗ ਦਾ ਮਾਰਿਆ ਤਾਂ ਬਚ ਸਕਦਾ ਹੈ ਬੰਦਾ, ਪਰ ਘਰਦਿਆਂ ਦਾ ਮਾਰਿਆ ਕਦੇ ਨਹੀਂ ਬਚ ਸਕਦਾ ਗਾ। ਇਸ ਲਈ ਮੈਂ ਆਪਣੀ ਜ਼ਿੰਦਗੀ ਦਾ ਇੱਕ ਅਸੂਲ ਬਣਾ ਲਿਆ ਹੈ ਵੀ ਸੁਣੋ ਸਭ ਦੀ ਪਰ ਕਰੋ ਆਪਣੀ ਹੀ। ਸੁੰਦਰ ਆਪਣੇ ਕੋਲ ਬੈਠੇ ਮਨਪ੍ਰੀਤ ਨਾਲ ਗੁਫ਼ਤਗੂ ਕਰ ਰਿਹਾ ਸੀਗਾ। ਦੋਵੇਂ ਚੰਗੇ ਗੂੜ੍ਹੇ ਦੋਸਤ ਜਿਉਂ ਸਨ, ਇੱਕ ਪਿੰਡ ਦੇ ਸਨ, ਉੱਪਰੋਂ ਦੋਹਾਂ ਦੇ ਮਿਲਦੇ ਜੁਲਦੇ ਵਿਚਾਰ ਹੀ ਉਹਨਾਂ ਦੀ ਗੂੜ੍ਹੀ ਦੋਸਤੀ ਦਾ ਆਧਾਰ ਸਨ ਅਤੇ ਅੱਜ ਦੀ ਮੁਲਾਕਾਤ ਦੋਹਾਂ ਦੀ ਦੋਸਤੀ ਦਾ ਹੀ ਇੱਕ ਹਿੱਸਾ ਸੀਗੀ। ਯਾਰ, ਕਿਵੇਂ ਲਿਖਦਾ ਰਹਿੰਦਾ ਸਾਰਾ ਸਾਰਾ ਦਿਨ ਨੀਵੀਂ ਪਾਈ? ਮਨਪ੍ਰੀਤ ਪੁੱਛ ਰਿਹਾ ਸੀ ਆਪਣੇ ਦੋਸਤ ਸੁੰਦਰ ਤੋਂ। ਕਲਾਕਾਰ ਦੀ ਕਾਮਯਾਬੀ ਕਲਾਕਾਰ ਦੇ ਇਸ਼ਕ 'ਤੇ ਨਿਰਭਰ ਕਰਦੀ ਹੈ। ਇਹ ਜੋ ਕਲਾ ਹੈ, ਇਹ ਵੀ ਰੱਬ ਦੀ ਹੀ ਦੇਣ ਹੁੰਦੀ ਹੈ। ਇਹ ਹਰ ਇਨਸਾਨ ਦੇ ਵੱਸ ਵਿੱਚ ਨਹੀਂ ਹੁੰਦਾ ਕਿ ਕਿਸੇ ਵੀ ਕਲਾ ਨੂੰ ਆਪਣੀ ਮਰਜ਼ੀ ਨਾਲ ਅਪਣਾ ਲਵੇ ਜਾਂ ਕਲਾਕਾਰ ਬਣ ਜਾਵੇ। ਹਾਂ, ਜੇ ਰੱਬ ਨੇ ਇਹ ਕਲਾ ਕਿਸੇ ਨੂੰ ਦਿੱਤੀ ਹੋਈ ਹੈ ਤਾਂ ਫਿਰ ਜੇਕਰ ਉਹ ਕਲਾਕਾਰੀ ਆਪਣੀ ਕਲਾ ਨਾਲ ਦਿਲੋਂ, ਤਨੋਂ, ਮਨੋਂ ਅਤੇ ਇਮਾਨਦਾਰੀ ਨਾਲ ਸੱਚਾ ਇਸ਼ਕ ਕਰਦਾ ਹੈ ਜਾਂ ਆਪਣੀ ਲਗਨ ਨਾਲ ਉਸ ਕਲਾ ਦਾ ਧਾਰਨੀ ਬਣ ਕੇ ਕਲਾ ਦੀ ਪੂਜਾ ਕਰਦਾ ਹੈ ਤਾਂ ਕਾਮਯਾਬੀ ਹਰ ਹਾਲਤ ਵਿੱਚ ਉਸ ਨੂੰ ਮਿਲਦੀ ਹੈ। ਕਲਾ ਦੇ ਇਸ਼ਕ ਬਾਰੇ ਸੁੰਦਰ ਆਪਣੇ ਦੋਸਤ ਨੂੰ ਦੱਸ ਰਿਹਾ ਸੀਗਾ। ਉਹ ਯਾਰ, ਇਹ ਇਸ਼ਕ ਕੀ ਹੁੰਦਾ ਹੈ? ਮਨਪ੍ਰੀਤ ਅਣਜਾਣ ਜਿਹਾ ਬਣ ਕੇ ਸੁੰਦਰ ਤੋਂ ਪੁੱਛ ਰਿਹਾ ਸੀਗਾ। ਇਹ ਮਨੁੱਖ ਦੀ ਅੰਦਰੂਨੀ ਭਾਵਨਾ ਹੁੰਦੀ ਹੈ, ਮਨੁੱਖ ਦੇ ਅੰਦਰ ਦਾ ਅਹਿਸਾਸ ਹੁੰਦਾ ਹੈ, ਇੱਕ ਜਜ਼ਬਾਤ ਹੁੰਦਾ ਹੈ ਜੋ ਉਸ ਇਸ਼ਕ ਦਾ ਪ੍ਰਤੀਕ ਹੁੰਦਾ ਹੈ। ਮੇਰੇ ਯਾਰ, ਇੰਜ ਨਹੀਂ ਸਮਝੇਂਗਾ ਤੂੰ, ਜਦੋਂ ਕਿਤੇ ਪੇਚਾ ਪੈ ਗਿਆ ਇਸ਼ਕ ਨਾਲ ਤੇਰਾ ਤਾਂ ਤੂੰ ਖੁਦ ਹੀ ਸਮਝ ਜਾਵੇਂਗਾ ਕਿ ਇਸ਼ਕ ਕੀ ਹੁੰਦਾ ਹੈ। ਮੈਂ ਵੀ ਤੇਰੇ ਵਾਂਗੂ ਮਿੱਟੀ ਵਿੱਚ ਮਿੱਟੀ ਹੋਏ ਨੇ ਜ਼ਿੰਦਗੀ ਦੇ ਕਈ ਕੀਮਤੀ ਸਾਲ ਗਵਾ ਦਿੱਤੇ ਆ, ਪਰ ਹੱਥ ਪੱਲੇ ਕੁਝ ਨਹੀਂ ਆਇਆ ਗਾ, ਸੁੰਦਰ ਕਹਿ ਰਿਹਾ ਸੀਗਾ। ਕੋਈ ਵਕਤ ਸੀਗਾ ਜਦੋਂ ਸੁੰਦਰ ਦੇ ਦਾੜ੍ਹੀ ਮੁੱਛ ਹਾਲੇ ਫੁੱਟਦੀ ਹੀ ਸੀ ਕਿ ਉਸ ਦੀ ਅੱਖ ਵੀ ਇੱਕ ਲਾਗਲੇ ਪਿੰਡ ਦੇ ਪੰਡਤਾਂ ਦੀ ਕੁੜੀ ਰੰਜਨਾ ਨਾਲ ਲੜ ਗਈ ਸੀਗੀ। ਰੰਜਨਾ ਵੀ ਸੁੰਦਰ ਵੱਲ ਨੂੰ ਖਿੱਚੀ ਗਈ ਸੀ। ਦਰਅਸਲ ਰੰਜਨਾ ਦਾ ਸਕੂਲ ਪਿੰਡ ਬਾਰਦੌਲੀ ਵਿੱਚ ਸੀ ਅਤੇ ਉਹ ਹਰ ਰੋਜ਼ ਸਾਈਕਲ 'ਤੇ ਆਪਣੇ ਸਕੂਲ ਪੜ੍ਹਨ ਲਈ ਜਾਇਆ ਕਰਦੀ ਸੀਗੀ। ਜਿਸ ਰਾਹੇ ਰੰਜਨਾ ਸਕੂਲ ਜਾਂਦੀ ਸੀਗੀ, ਹੁਣ ਸੁੰਦਰ ਹੁਣਾਂ ਦੀ ਜ਼ਮੀਨ ਵੀ ਉਸੇ ਰਾਹ 'ਤੇ ਹੀ ਸੀਗੀ। ਸੁੰਦਰ ਅਕਸਰ ਆਪਣੇ ਖੂਹ ਵੱਲ ਨੂੰ ਜਾਣ ਲਈ ਉਸੇ ਰਸਤੇ ਤੋਂ ਲੰਘਿਆ ਕਰਦਾ ਸੀ। ਉਹ ਸਕੂਲੋਂ ਆਉਂਦਾ ਹੀ ਆਪਣਾ ਕਿਤਾਬਾਂ ਵਾਲਾ ਥੈਲਾ ਰੱਖ ਕੇ ਆਪਣੀ ਬੇਬੇ ਨੂੰ ਜਾਂਦਾ ਜਾਂਦਾ ਹੀ ਕਹਿ ਜਾਂਦਾ ਸੀਗਾ ਕਿ ਬੇਬੇ, ਮੈਂ ਖੂਹ 'ਤੇ ਚੱਲਿਆ ਹਾਂ, ਕਹਿ ਕੇ ਉਹ ਘਰੋਂ ਬਾਹਰ ਹੋ ਜਾਂਦਾ ਸੀ। ਬੇਬੇ ਭਾਵੇਂ ਪਿੱਛੋਂ ਉਹਨੂੰ ਆਵਾਜ਼ਾਂ ਮਾਰਦੀ ਰਹਿੰਦੀ ਸੀ, ਪਰ ਸੁੰਦਰ ਤਾਂ ਜਦ ਤੱਕ ਘਰੋਂ ਦੂਰ ਉਸ ਰਾਹ ਵਿੱਚ ਜਾ ਪਹੁੰਚਦਾ ਸੀਗਾ ਜਿਸ ਰਾਹੇ ਰੰਜਨਾ ਨੇ ਸਾਈਕਲ 'ਤੇ ਲੰਘਣਾ ਹੁੰਦਾ ਸੀਗਾ। ਇਹ ਇਸ਼ਕ ਵੀ ਕਿਆ ਚੀਜ਼ ਹੈ, ਜਿਸ ਕਿਸੇ ਉੱਤੇ ਵੀ ਆਪਣੇ ਅੰਮ੍ਰਿਤ ਦਾ ਛਿੱਟਾ ਦਿੰਦਾ ਹੈ, ਉਸ ਨੂੰ ਇਸ ਦੁਨੀਆ ਦੀਆਂ ਸਟੇਜਾਂ ਤੋਂ ਕਿਤੇ ਉੱਪਰਲੀ ਸਟੇਜ ਉੱਤੇ ਲੈ ਜਾਂਦਾ ਹੈ। ਐਸਾ ਹੀ ਇੱਕ ਛਿੱਟਾ ਅੰਮ੍ਰਿਤ ਦਾ ਸੁੰਦਰ ਦੀ ਕਾਇਆ ਉੱਤੇ ਵੀ ਪੈਣ ਲੱਗਾ ਸੀਗਾ, ਜਿਸ ਕਰਕੇ ਉਹ ਵੀ ਇਸ ਦੁਨੀਆ ਤੋਂ ਦੂਰ ਆਪਣੀ ਮਹਿਬੂਬ ਰੰਜਨਾ ਦੇ ਰਾਹਾਂ ਅਤੇ ਖਿਆਲਾਂ ਵਿੱਚ ਖੋਇਆ ਰਹਿੰਦਾ ਸੀਗਾ ਅਤੇ ਉਹ ਵੀ ਰੰਜਨਾ ਦੇ ਇਸ਼ਕ ਵਿੱਚ ਦੀਵਾਨਾ ਹੋਇਆ ਰਹਿੰਦਾ ਸੀਗਾ। ਪਰ ਇਹਨਾਂ ਭੈੜੇ ਦੁਨੀਆ ਵਾਲਿਆਂ ਨੇ ਸੁੰਦਰ ਅਤੇ ਰੰਜਨਾ ਨੂੰ ਇੱਕ ਨਹੀਂ ਸੀ ਹੋਣ ਦਿੱਤਾ ਗਾ। ਇੱਕ ਦਿਨ ਸੁੰਦਰ ਦੀ ਰੰਜਨਾ ਨੂੰ ਕੋਈ ਸੈਦਾ ਕਾਣਾ ਲੈ ਗਿਆ ਸੀਗਾ। ਹੁਣ ਸੁੰਦਰ ਬਹੁਤ ਹੀ ਕਰੀਬ ਤੋਂ ਦੇਖਦਾ ਸੀਗਾ ਇਸ ਦੁਨੀਆ ਨੂੰ। ਇਹ ਜੋ ਜੱਗ ਦੀ ਬਾਹਰਲੀ ਅੰਦਰੂਨੀ ਅਸਲੀਅਤ ਹੈ, ਇਹਨੂੰ ਸੁੰਦਰ ਬਹੁਤ ਚੰਗੀ ਤਰ੍ਹਾਂ ਨਾਲ ਪਹਿਚਾਣਦਾ ਸੀਗਾ। ਇਸੇ ਲਈ ਹੀ ਤਾਂ ਜ਼ਿੰਦਗੀ ਨੇ ਸੁੰਦਰ ਨੂੰ ਇੱਕ ਕਲਾਕਾਰ ਬਣਾ ਦਿੱਤਾ ਸੀ ਅਤੇ ਉਸਦੇ ਧੁਰ ਦਿਲ 'ਚੋਂ ਜੋ ਕਲਾ ਉਤਪੰਨ ਹੁੰਦੀ ਸੀਗੀ, ਉਹ ਉਹਨੂੰ ਕੋਰੇ ਕਾਗਜ਼ਾਂ ਦੀ ਹਿੱਕ ਉੱਤੇ ਉਕਰ ਦਿੰਦਾ ਸੀਗਾ। ਯਾਰ ਸੁੰਦਰਾ, ਮੈਨੂੰ ਵੀ ਕੁਝ ਦੱਸ, ਮੈਂ ਕੀ ਕਰਾਂ? ਮਨਪ੍ਰੀਤ ਆਪਣੇ ਦੋਸਤ ਸੁੰਦਰ ਤੋਂ ਸਲਾਹ ਪੁੱਛ ਰਿਹਾ ਸੀਗਾ। ਜੋ ਮਰਜ਼ੀ ਕਰ, ਮੇਰਾ ਮਤਲਬ ਕੋਈ ਹੋਰ ਕੰਮ ਕਰਨਾ ਚਾਹੁੰਦਾ ਏਂ? ਤੇਰਾ ਮਨ ਵੀ ਮੇਰੇ ਵਾਂਗੂ ਖੇਤਾਂ ਦੀ ਮਿੱਟੀ ਤੋਂ ਅੱਕ ਗਿਆ ਲੱਗਦਾ ਏ? ਸੁੰਦਰ ਪੁੱਛ ਰਿਹਾ ਸੀਗਾ। ਅਜੇ ਅੱਕਿਆ ਤਾਂ ਨਹੀਂ, ਪਰ ਖੇਤੀ ਦਾ ਕੰਮ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋਈ ਜਾਓ ਤੇ ਇਹਦੇ ਨਾਲੋਂ ਤਾਂ ਟਰੱਕ ਵਗੈਰਾ ਦਾ ਕੰਮ ਚੰਗਾ ਲੱਗਦਾ ਏ, ਮਨਪ੍ਰੀਤ ਕਹਿ ਰਿਹਾ ਸੀ ਸੁੰਦਰ ਨੂੰ। ਤੈਂ ਕੀ ਲੈਣਾ ਏ ਵੈਲੀ ਬਾਬੇ ਬਣ ਕੇ ਟਰੱਕਾਂ ਤੋਂ, ਆਰਾਮ ਨਾਲ ਖੇਤੀਬਾੜੀ ਦਾ ਕੰਮ ਕਰੀ ਜਾ। ਵੈਸੇ ਖੇਤੀ ਨਾਲ ਦੀ ਮੌਜ ਵੀ ਕਿਤੇ ਨਹੀਂ ਮਿਲਦੀ ਗੀ, ਜਿੱਥੇ ਮਰਜ਼ੀ ਘੁੰਮੋ, ਕੰਮ ਦਾ ਕੰਮ ਅਤੇ ਵਿਹਲੇ ਦੇ ਵਿਹਲੇ, ਮਨਪ੍ਰੀਤ ਨੂੰ ਸਮਝਾ ਰਿਹਾ ਸੀ ਸੁੰਦਰ। ਵਿਹਲੇ ਕਿੱਥੇ ਭਰਾਵਾ, ਖੇਤੀ ਦੇ ਕੰਮ ਵਿੱਚ ਨਾ ਦਿਨ ਨਾ ਰਾਤ ਨੂੰ ਚੈਨ ਆ। ਇਹ ਪਤੰਦਰ ਸਾਡੇ ਬਿਜਲੀ ਮਹਿਕਮੇ ਵਾਲੇ ਵੀ ਕਿਹੜੇ ਬਿਜਲੀ ਵਕਤ ਨਾਲ ਦਿੰਦੇ ਆ, ਜਦੋਂ ਮਰਜ਼ੀ ਕੱਟ ਲਾ ਛੱਡਦੇ ਆ ਤੇ ਜਦੋਂ ਮਰਜ਼ੀ ਜ਼ਿਆਦਾ ਵੋਲਟੇਜ ਛੱਡ ਕੇ ਲੋਕਾਂ ਦੇ ਬਲਬ ਟਿਊਬਾਂ ਫੂਕ ਛੱਡਦੇ ਆ। ਕਹਿੰਦਾ ਕਹਿੰਦਾ ਉੱਠ ਕੇ ਤੁਰ ਪਿਆ ਸੀਗਾ ਮਨਪ੍ਰੀਤ ਆਪਣੇ ਖੇਤਾਂ ਵੱਲ ਨੂੰ। ਓਏ ਯਾਰ, ਮਿਲਦਾ ਗਿਲਦਾ ਰਿਹਾ ਕਰ, ਦੇਖ ਲਈਂ ਮੈਂ ਆਪਣੀ ਇਸ ਕਹਾਣੀ ਦਾ ਜੋ ਹੁਣ ਲਿਖ ਰਿਹਾ ਹਾਂ ਹੀਰੋ ਬਣਾਵਾਂਗਾ ਤੈਨੂੰ, ਕਹਿੰਦੇ ਹੋਏ ਰਜਿਸਟਰ ਵਿੱਚ ਫਿਰ ਚੁੱਕ ਕੇ ਆਪਣੇ ਪੱਟਾਂ ਉੱਤੇ ਰੱਖ ਲਿਆ ਸੀ ਸੁੰਦਰ ਨੇ। ਤੇ ਇੱਧਰ ਸੂਰਜ ਡੁੱਬਦੇ ਨਾਲ ਹੀ ਮੱਝਾਂ ਵਾੜੇ ਵਿੱਚ ਲਿਆ ਵਾੜੀਆਂ ਸਨ ਨੂਰਾਂ ਨੇ। ਮੁਹੰਮਦ ਖਾਨ ਨੇ ਵਾੜੇ ਦੀ ਖਿੜਕ ਖੋਲ੍ਹ ਹੀ ਸੋਟੀ ਜਾ ਫੜੀ ਸੀ ਆਪਣੀ ਧੀ ਨੂਰਾਂ ਦੇ ਹੱਥੋਂ। ਮਿੰਟਾਂ ਸਕਿੰਟਾਂ ਵਿੱਚ ਸਾਰੀਆਂ ਮੱਝਾਂ ਰੱਸੇ ਨਾਲ ਨੱਥ ਛੱਡੀਆਂ ਸਨ ਨੂਰਾਂ ਨੇ। ਚੜ੍ਹਦੀ ਜਵਾਨੀ ਹਨੇਰੀ ਵਾਂਗ ਘੁੰਮਦੀ ਫਿਰਦੀ ਸੀ ਸਾਰੇ ਵਾੜੇ ਵਿੱਚ। ਇਹ ਤਾਂ ਹਰ ਰੋਜ਼ ਦਾ ਕੰਮ ਸੀਗਾ। ਸੁਬਾਹ ਸ਼ਾਮ ਹਰ ਰੋਜ਼ ਦੀ ਤਰ੍ਹਾਂ ਮੱਝਾਂ ਦੀਆਂ ਧਾਰਾਂ ਕੱਢਣੀਆਂ ਤੇ ਦੁੱਧ ਸੰਭਾਲਣ ਕਰਨਾ, ਉੱਤੋਂ ਚੌਂਕੇ ਚੁੱਲ੍ਹੇ ਦਾ ਕੰਮ ਵੀ ਨੂਰਾਂ ਨੂੰ ਖੁਦ ਹੀ ਤਾਂ ਕਰਨਾ ਪੈਂਦਾ ਸੀਗਾ। ਹਰ ਰੋਜ਼ ਹੀ ਕਾਫ਼ੀ ਰਾਤ ਹੋ ਜਾਂਦੀ ਸੀਗੀ ਚੁੱਲ੍ਹਾ ਚੌਂਕਾ ਸਮੇਟਦੀ ਨੂੰ ਨੂਰਾਂ ਨੂੰ ਅਤੇ ਮੁਹੰਮਦ ਖਾਨ ਰਾਤ ਦਾ ਖਾਣਾ ਖਾਣ ਤੋਂ ਬਾਅਦ ਵਾੜੇ ਵਿੱਚ ਬੱਝੀਆਂ ਮੱਝਾਂ ਵੱਲ ਗੇੜਾ ਮਾਰ ਵਾਪਸ ਆ ਕੇ ਆਪਣੇ ਬਿਸਤਰੇ ਵਿੱਚ ਜਾ ਵੜਿਆ ਸੀ। ਨੂਰਾਂ ਹਾਲੇ ਵੀ ਮਹਿਕਾਂ ਵਖੇਰਦੀ ਆਪਣੇ ਰੋਜ਼ ਦੇ ਆਹਾਰ ਨੂੰ ਸਮੇਟਣ ਵਿੱਚ ਲੱਗੀ ਹੋਈ ਹੌਲੀ-ਹੌਲੀ ਕੁਝ ਆਪਣੇ ਆਪ ਨਾਲ ਗੱਲਾਂ ਕਰ ਰਹੀ ਸੀ। ਹੇ ਰੱਬਾ, ਮੈਨੂੰ ਅਗਲੇ ਜਨਮ ਵਿੱਚ ਗੁੱਜਰਾਂ ਦੇ ਘਰ ਵਿੱਚ ਨਾ ਭੇਜੀਂ, ਮੈਨੂੰ ਕੀ ਕਿਸੇ ਹੋਰ ਕੁੜੀ ਨੂੰ ਵੀ ਗੁੱਜਰਾਂ ਦੇ ਘਰ ਨਾ ਭੇਜੀਂ। ਨੂਰਾਂ ਰੱਬ ਨਾਲ ਗਿਲੇ ਸ਼ਿਕਵੇ ਕਰਦੀ ਆਪਣੇ ਬਿਸਤਰੇ ਵਿੱਚ ਜਾ ਵੜੀ ਸੀ। ਮੰਜੇ ਦੇ ਲਾਗੇ ਪਏ ਦੀਵੇਦਾਨ ਉੱਤੇ ਬਲਦੇ ਦੀਵੇ ਦੀ ਰੋਸ਼ਨੀ ਵਿੱਚ ਮਹਿਤਾਬ ਦੀ ਤਰ੍ਹਾਂ ਭਖ ਰਿਹਾ ਸੀਗਾ ਨੂਰਾਂ ਦਾ ਜਲਾਲ ਭਰਿਆ ਮੁਖੜਾ।
ਰੱਬ ਨਾਲ ਇੰਨੀ ਨਾਰਾਜ਼ਗੀ? ਖੇਸ ਵਿੱਚ ਮੂੰਹ ਸਿਰ ਲਪੇਟੀ ਪਏ ਮੁਹੰਮਦ ਖਾਨ ਨੇ ਆਪਣੀ ਲਾਡਲੀ ਧੀ ਨੂਰਾਂ ਤੋਂ ਪੁੱਛਿਆ ਸੀਗਾ। ਹੋਰ ਕੀ ਅੱਬੂ ਜਾਨ, ਤੜਕੇ ਤੜਕੇ ਉੱਠੋ ਅਤੇ ਅੱਧੀ ਰਾਤ ਗਈ ਸੌਂਵੋ, ਸਾਰਾ ਦਿਨ ਡੰਗਰਾਂ ਨਾਲ ਡੰਗਰ ਬਣੇ ਰਹੋ, ਕਿਸੇ ਦਿਨ ਵੀ ਪਲ ਭਰ ਦਾ ਚੈਨ ਨਹੀਂਗਾ, ਨੂਰਾਂ ਆਪਣੇ ਅੱਬਾ ਨੂੰ ਕਹਿ ਰਹੀ ਸੀ। ਧੀਏ, ਆਪਣਾ ਗੁੱਜਰਾਂ ਦਾ ਗੁਜ਼ਾਰਾ ਹੀ ਤਾਂ ਮੱਝਾਂ 'ਤੇ ਨਿਰਭਰ ਹੁੰਦਾ ਹੈ। ਜੇ ਡੰਗਰ ਕੁਝ ਜ਼ਿਆਦਾ ਲੱਗਦੇ ਨੇ ਤਾਂ ਕੁਝ ਮੱਝਾਂ ਵੇਚ ਦਿੰਦੇ ਹਾਂ, ਤੈਨੂੰ ਕੁਝ ਆਸਾਨੀ ਹੋ ਜਾਵੇਗੀ ਥੋੜ੍ਹੇ ਡੰਗਰ ਸਾਂਭਣ ਵਿੱਚ, ਮੁਹੰਮਦ ਖਾਨ ਨੇ ਨੂਰਾਂ ਨੂੰ ਕਿਹਾ ਸੀ। ਨਹੀਂ ਨਹੀਂ ਅੱਬੂ, ਮੇਰਾ ਇਹ ਮਤਲਬ ਨਹੀਂ ਸੀ ਕਹਿਣ ਦਾ, ਨੂਰਾਂ ਕਹਿ ਰਹੀ ਸੀਗੀ। ਫਿਰ ਧੀਏ, ਤੈਨੂੰ ਕੁਝ ਨਾ ਕੁਝ ਤਾਂ ਪਰੇਸ਼ਾਨੀ ਸਹਿਣੀ ਹੀ ਪਵੇਗੀ, ਇਹ ਸਭ ਕੁਝ ਤੇਰਾ ਹੀ ਤਾਂ ਹੈ ਨਾ, ਜਿਵੇਂ ਤੈਨੂੰ ਚੰਗਾ ਲੱਗਦਾ ਹੈ ਤੂੰ ਉਵੇਂ ਕਰ ਲੈ। ਜੇ ਨਹਿਰ ਦੀ ਪਟੜੀ ਉੱਤੇ ਅਤੇ ਖੇਤਾਂ ਵਿੱਚ ਘਾਹ ਨਹੀਂ ਰਿਹਾ ਤਾਂ ਡੰਗਰਾਂ ਨੂੰ ਪਰਾਲੀ ਪਾ ਦਿਆ ਕਰੇਂਗੇ ਹੁਣ? ਮੁਹੰਮਦ ਖਾਨ ਪੁੱਛ ਰਿਹਾ ਸੀ ਨੂਰਾਂ ਤੋਂ। ਅਜੇ ਤਾਂ ਲੱਗਦਾ ਹੈ ਕਿ 2 ਕੁ ਹਫ਼ਤੇ ਹੋਰ ਨਿਕਲ ਜਾਣਗੇ ਨਹਿਰ ਉਤਲੇ ਘਾਹ ਨਾਲ ਹੀ, ਦੀਵੇ ਦੀ ਲੋਅ ਵਿੱਚ ਛੱਪਰ ਦੀ ਛੱਤ ਵੱਲ ਤੱਕਦੀ ਨੂਰਾਂ ਕਹਿ ਰਹੀ ਸੀਗੀ। ਤਾਂ ਵੀ ਤੇਰੀ ਮਰਜ਼ੀ ਹੈ ਧੀਏ, ਅੱਛਾ ਹੁਣ ਸੌਂ ਜਾ, ਰਾਤ ਬਹੁਤ ਹੋ ਗਈ ਹੈ, ਮੁਹੰਮਦ ਖਾਨ ਨੇ ਨੂਰਾਂ ਨੂੰ ਸੌਣ ਲਈ ਕਿਹਾ। ਅੱਬੂ ਜਾਨ, ਨੂਰਾਂ ਕੁਝ ਪੁੱਛਣ ਲੱਗੀ ਰੁਕ ਗਈ ਸੀਗੀ। ਹਾਂ, ਹੁਣ ਕੀ ਹੋਇਆ ਹੈ? ਅੱਬੂ ਨੇ ਪੁੱਛਿਆ ਸੀ। ਕੁਝ ਨਹੀਂ, ਨੂਰਾਂ ਨੇ ਕਿਹਾ ਸੀਗਾ। ਦੇਖੀਂ ਕਿਤੇ ਝੱਲੀ ਹੀ ਨਾ ਹੋ ਜਾਵੀਂ ਬਲਾਏ, ਅੱਬੂ ਕਹਿ ਰਿਹਾ ਸੀਗਾ। ਅੱਬੂ ਜਾਨ, ਝੱਲੀ ਕੀ ਹੁੰਦਾ ਆ? ਨੂਰਾਂ ਭੋਲੇਪਣ ਵਿੱਚ ਆਪਣੇ ਅੱਬੂ ਤੋਂ ਪੁੱਛ ਰਹੀ ਸੀਗੀ। ਪਤਾ ਨਹੀਂ, ਮੈਨੂੰ ਨੀਂਦ ਆਉਂਦੀ ਹੈ ਤੇ ਤੂੰ ਵੀ ਸੌਂ ਜਾ ਹੁਣ, ਮੈਨੂੰ ਵੀ ਸੌਣ ਦੇ, ਮੁਹੰਮਦ ਖਾਨ ਨੇ ਆਪਣੀ ਧੀ ਨੂੰ ਕਹਿੰਦੇ ਹੋਏ ਆਪਣੇ ਮੰਜੇ ਉੱਤੇ ਪਏ ਨੇ ਪਾਸਾ ਬਦਲ ਕੇ ਆਪਣਾ ਮੂੰਹ ਦੂਜੇ ਪਾਸੇ ਵੱਲ ਕਰ ਲਿਆ ਸੀਗਾ। ਨੂਰਾਂ ਆਪਣੇ ਮੰਜੇ ਤੇ ਬਿਸਤਰੇ ਵਿੱਚ ਪਈ ਅੱਖ ਲਾਉਣਾ ਚਾਹੁੰਦੀ ਸੀ, ਪਰ ਅੱਖੇ ਕੋਈ ਚੜ੍ਹਦਾ ਹੀ ਨਹੀਂ ਸੀਗਾ। ਸਭ ਗੋਹੇ ਦੀਆਂ ਪਾਥੀਆਂ ਹੇਠਲੇ ਭੂੰਡਾਂ ਵਰਗੀਆਂ ਲੱਗਦੇ ਸਨ, ਪਰਵਾਨੇ ਨਹੀਂ ਸਨ ਲੱਗਦੇਗੇ। ਹਾਂ, ਇੱਕ ਦੇ ਦੂਰੋਂ ਪਰਵਾਨਾ ਹੋਣ ਦਾ ਝੌਲਾ ਪੈਂਦਾ ਸੀਗਾ, ਪਰ ਉਹ ਕਦੇ ਕਰੀਬ ਨਹੀਂ ਸੀ ਆਇਆਗਾ। ਅੱਜ ਨੂਰਾਂ ਦੇ ਖਿਆਲਾਂ ਵਿੱਚ ਜ਼ੈਲਦਾਰਾਂ ਦੇ ਮੁੰਡੇ ਮਨਪ੍ਰੀਤ ਦਾ ਅਕਸ ਉੱਭਰਨ ਲੱਗਿਆ ਸੀਗਾ। ਬਾਕੀਆਂ ਨਾਲੋਂ ਕੁਝ ਅਲੱਗ ਲੱਗ ਰਿਹਾ ਸੀਗਾ। ਸੁਪਨਿਆਂ ਵਿੱਚ ਫਿੱਟ ਹੋਣ ਦੇ ਕਾਬਲ ਲੱਗ ਰਿਹਾ ਸੀ ਉਸ ਦਾ ਧੁੰਦਲਾ ਜਿਹਾ ਅਕਸ। ਜਿਨ੍ਹਾਂ ਖਿਆਲਾਂ ਵਿੱਚ ਡੁੱਬੀ ਨੂਰਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਉਸ ਦੀ ਅੱਖ ਕਦ ਲੱਗ ਗਈ ਸੀਗੀ।